ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਪ੍ਰੀਤ ਕੌਰ ਹੈ। ਮੈਂ ਡੇਰਾਬੱਸੀ ਦੇ ਨੇੜੇ ਇੱਕ ਪਿੰਡ ਪੈਂਦਾ ਚੜਿਆਲੇ ਦੀ ਰਹਿਣ ਵਾਲੀ ਹਾਂ। ਆਪਣੀ ਗ੍ਰੈਜੂਏਸ਼ਨ ਤੋਂ ਬਾਅਦ ਮੈਂ PG diploma in yoga Punjabi University ਪਟਿਆਲੇ ਤੋਂ ਕੀਤਾ। ਸਾਲ ਬਾਅਦ ਹੀ ਮੈਨੂੰ ਪਤਾ ਲੱਗਿਆ ਕਿ ਯੋਗਾ ਟ੍ਰੇਨਰ ਦੀ ਪੋਸਟ ਨਿਕਲੀ ਹੋਈ ਹੈ। ਉਹ ਮੈਨੂੰ ਮੇਲ ਦੇ ਥਰੂ ਹੀ ਪਤਾ ਲੱਗਿਆ ਸੀ। ਮੇਲ ਦੇ ਥਰੂ ਹੀ ਮੈਂ ਅਪਲਾਈ ਕੀਤਾ ਸੀ ਯੋਗਾ ਟ੍ਰੇਨਰ ਲਈ। ਉਦੋਂ ਪੇਪਰ ਵੀ ਸੀ, ਥਿਊਰੀ ਵੀ ਸੀ, ਪ੍ਰੈਕਟੀਕਲ ਵੀ ਸੀ, ਇੰਟਰਵਿਊ ਸੀ। ਇਹ ਤੋਂ ਬਾਅਦ ਸਾਨੂੰ ਟ੍ਰੇਨਿੰਗ ਦਿੱਤੀ ਗਈ 15 ਦਿਨਾਂ ਦੀ। 15 ਦਿਨਾਂ ਦੀ ਟ੍ਰੇਨਿੰਗ ਤੋਂ ਬਾਅਦ ਹੀ ਅਸੀਂ ਸਾਰੇ ਜੋ ਵੀ ਟ੍ਰੇਨਰ ਸੀ, ਸਾਡਾ ਆਫਿਸ ਹੈ ਮੋਹਾਲੀ, ਅਸੀਂ ਸਾਰੇ ਉੱਥੇ ਆ ਗਏ ਸੀ। ਉਸ ਤੋਂ ਬਾਅਦ ਮੈਂ ਆਪਣੇ ਹੀ ਪਿੰਡ ਤੋਂ ਹੀ ਸਟਾਰਟ ਕੀਤਾ ਯੋਗਾ ਸਿਖਾਉਣਾ। ਮੇਰੇ ਨਾਲ ਕਾਫੀ ਮੈਂਬਰ ਜੁੜੇ ਹੋਏ ਨੇ ਜਿਨ੍ਹਾਂ ਨੂੰ ਮੈਂ ਯੋਗਾ ਸਿਖਾਉਂਦੀ ਹਾਂ। ਉਹ ਮੈਨੂੰ ਆ ਕੇ ਦੱਸਦੇ ਵੀ ਹੈ ਸਾਨੂੰ ਬਹੁਤ ਫਾਇਦਾ ਹੋਇਆ ਯੋਗਾ ਤੋਂ। ਪਹਿਲਾਂ ਤੋਂ ਮੈਂ ਗਲੀ ਗਲੀ ਜਾ ਕੇ ਯੋਗਾ ਕਰਾਉਣ ਦੇ ਲਈ ਪ੍ਰੇਰਿਤ ਕੀਤਾ ਕਿ ਤੁਸੀਂ ਯੋਗਾ ਕਰੋ, ਤਾਂ ਹੌਲੀ ਹੌਲੀ ਮੇਰੇ ਨਾਲ ਸਾਰੇ ਪਿੰਡ ਦਿਆਂ ਨੇ ਮੇਰਾ ਸਾਥ ਦਿੱਤਾ। ਉਹਨਾਂ ਨੇ ਮੈਨੂੰ ਜੁਆਇਨ ਕੀਤਾ ਤੇ ਮੇਰੀ ਕਲਾਸ ਨੂੰ ਜੁਆਇਨ ਕੀਤਾ। ਉਹ ਆਉਂਦੇ ਨੇ, ਬਹੁਤ ਖੁਸ਼ ਹੁੰਦੇ ਨੇ ਕਲਾਸ 'ਚ ਆ ਕੇ। ਸ਼ਾਮ ਤੱਕ ਮੈਂ 5 ਕਲਾਸਾਂ ਲੈਂਦੀ ਹਾਂ। ਕਾਫੀ ਮੈਂਬਰ ਨੇ, ਇੱਕ ਕਲਾਸ 'ਚ 25 ਮੈਂਬਰ ਨੇ, ਸਾਰਿਆਂ ਨੂੰ ਬਹੁਤ ਫਾਇਦਾ ਹੋਇਆ। ਉਹਨਾਂ ਨੇ ਦੱਸਿਆ ਕਿ ਸਾਨੂੰ ਦਵਾਈ ਤੋਂ ਵੀ ਛੁਟਕਾਰਾ ਹੋਇਆ ਹੈ, ਜਿੱਦਾਂ ਪੰਜਾਬ ਸਰਕਾਰ ਨੇ ਮੁਹਿੰਮ ਜਾਰੀ ਕੀਤੀ ਹੈ, ਪਿੰਡ ਪਿੰਡ 'ਚ ਹੋਣੀ ਚਾਹੀਦੀ ਹੈ। ਮੇਰੀ ਕਲਾਸ 'ਚ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਆਉਂਦੇ ਆ। ਪੂਰੀ ਕਲਾਸ 'ਚ 1 ਘੰਟੇ ਦੀ ਕਲਾਸ ਹੁੰਦੀ ਹੈ, ਸਾਰੇ 1 ਘੰਟਾ ਲਾ ਕੇ ਆਰਾਮ ਨਾਲ ਜਾਂਦੇ ਆ। ਇਹ ਸੁਣਨ 'ਚ ਵੀ ਪਹਿਲੀ ਵਾਰ ਹੀ ਆਇਆ ਹੋਵੇਗਾ ਕਿ ਪੰਜਾਬ ਦੇ ਵਿੱਚ ਹੀ ਪਿੰਡ-ਪਿੰਡ 'ਚ ਯੋਗਾ ਟ੍ਰੇਨਰ ਪਹੁੰਚਾਏ ਗਏ ਨੇ। ਇਹ ਸਾਰਾ ਪੰਜਾਬ ਸਰਕਾਰ ਦੇ ਕਰਕੇ ਹੀ ਯੋਗ ਟ੍ਰੇਨਰ ਪਿੰਡ-ਪਿੰਡ ਪਹੁੰਚ ਰਹੇ ਨੇ, ਉਹਨਾਂ ਨੂੰ ਯੋਗ ਸਿਖਾ ਰਹੇ ਨੇ ਤੇ ਲੋਕਾਂ ਨੂੰ ਵੀ ਯੋਗ ਕਰਨ ਲਈ ਪ੍ਰੇਰਿਤ ਕਰ ਰਹੇ ਨੇ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ, ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ। ਇੱਕ ਤਾਂ ਸਾਨੂੰ ਰੋਜ਼ਗਾਰ ਦਿੱਤਾ ਤੇ ਦੂਜਾ ਸਾਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।